ਅਯੋ ਡਿਫਾਲਟਰ ਲਿਖਾਰੀ। ਹਾਂ, ਸ਼ੁਰੂ ਕੀਤੀ ਮਹਾਰਾਜ ਅੱਜ ਤੱਕ ਚੱਲੀ ਆਈ। ਦਸ਼ਮੇਸ਼ ਪਿਤਾ ਜੀ ਨੇ ਸੋਹਣੀ ਰੀਤ ਜੋ ਚਲਾਈ। ਲੋਕਾਂ ਦੀ ਤਾਂ ਹੋਲੀ ਜਿਹੜੇ ਰੰਗ ਚਿਹਰਿਆਂ ਤੇ ਲਾਉਂਦੇ, ਤਲਵਾਰਾਂ ਨਾਲ ਸਿੰਘ ਹੋਲਾ ਮਹੱਲਾ ਨੇ ਮਨਾਉਂਦੇ। ਲਾ ਕੇ ਝੰਡੇ ਸਾਧਨਾ ਤੇ ਕੀਤੀ ਫੁੱਲ ਆ ਤਿਆਰੀ। ਅਨੰਦਪੁਰ ਸੋਹਣਾ ਸ਼ਹਿਰ ਜਿੱਥੇ ਰੌਣਕ ਆ ਭਾਰੀ। ਨਾਲ ਚੰਡੀ ਨੀਲੇ ਬਾਣੇ ਸ਼ਸਤਰ ਕੱਢਦੇ, ਪ੍ਰਸ਼ਾਦ ਪੀ ਕੇ ਸਿੰਘ ਨੇ ਜੈਕਾਰੇ ਛੱਡਦੇ। ਦਸਾਂ ਗੁਰੂਆਂ ਦੀ ਬਾਣੀ ਜਿੱਥੇ ਸੀਸ ਝੁਕਦਾ, ਦਿਨ ਬਾਣੀ ਤੋਂ ਸ਼ੁਰੂ ਤੇ ਬਾਣੀ ਤੇ ਹੀ ਮੁੱਕਦਾ। ਮਨ ਨੀਵਾਂ ਮੱਤ ਉੱਚੀ ਸਦਾ ਅਣਖਾਂ ਸਿਖਾਈਆਂ, ਲਾਡਲੀਆਂ ਫੌਜਾਂ ਗੁਰੂ ਜੀ ਨੇ ਲਾਡ ਨਾਲ ਸਜਾਈਆਂ। ਜਿੱਥੇ ਅੰਨ੍ਹੀਆਂ ਦਲੇਰੀ ਅੰਨ੍ਹੀ ਬੁੱਧੀ ਜੋ ਸਹਾਏ, ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿਲਾਏ। ਜਿੱਥੇ ਅੰਨ੍ਹੀਆਂ ਦਲੇਰੀ ਅੰਨ੍ਹੀ ਬੁੱਧੀ ਜੋ ਸਹਾਏ, ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿਲਾਏ। ਯੋ। ਅਯੋ ਡਿਫਾਲਟਰ ਲਿਖਾਰੀ। ਹਾਂ, ਸ਼ੁਰੂ ਕੀਤੀ ਮਹਾਰਾਜ ਅੱਜ ਤੱਕ ਚੱਲੀ ਆਈ। ਦਸ਼ਮੇਸ਼ ਪਿਤਾ ਜੀ ਨੇ ਸੋਹਣੀ ਰੀਤ ਜੋ ਚਲਾਈ। ਲੋਕਾਂ ਦੀ ਤਾਂ ਹੋਲੀ ਜਿਹੜੇ ਰੰਗ ਚਿਹਰਿਆਂ ਤੇ ਲਾਉਂਦੇ, ਤਲਵਾਰਾਂ ਨਾਲ ਸਿੰਘ ਹੋਲਾ ਮਹੱਲਾ ਨੇ ਮਨਾਉਂਦੇ। ਲਾ ਕੇ ਝੰਡੇ ਸਾਧਨਾ ਤੇ ਕੀਤੀ ਫੁੱਲ ਆ ਤਿਆਰੀ। ਅਨੰਦਪੁਰ ਸੋਹਣਾ ਸ਼ਹਿਰ ਜਿੱਥੇ ਰੌਣਕ ਆ ਭਾਰੀ। ਨਾਲ ਚੰਡੀ ਨੀਲੇ ਬਾਣੇ ਸ਼ਸਤਰ ਕੱਢਦੇ, ਪ੍ਰਸ਼ਾਦ ਪੀ ਕੇ ਸਿੰਘ ਨੇ ਜੈਕਾਰੇ ਛੱਡਦੇ। ਦਸਾਂ ਗੁਰੂਆਂ ਦੀ ਬਾਣੀ ਜਿੱਥੇ ਸੀਸ ਝੁਕਦਾ, ਦਿਨ ਬਾਣੀ ਤੋਂ ਸ਼ੁਰੂ ਤੇ ਬਾਣੀ ਤੇ ਹੀ ਮੁੱਕਦਾ। ਮਨ ਨੀਵਾਂ ਮੱਤ ਉੱਚੀ ਸਦਾ ਅਣਖਾਂ ਸਿਖਾਈਆਂ, ਲਾਡਲੀਆਂ ਫੌਜਾਂ ਗੁਰੂ ਜੀ ਨੇ ਲਾਡ ਨਾਲ ਸਜਾਈਆਂ। ਜਿੱਥੇ ਅੰਨ੍ਹੀਆਂ ਦਲੇਰੀ ਅੰਨ੍ਹੀ ਬੁੱਧੀ ਜੋ ਸਹਾਏ, ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿਲਾਏ। ਜਿੱਥੇ ਅੰਨ੍ਹੀਆਂ ਦਲੇਰੀ ਅੰਨ੍ਹੀ ਬੁੱਧੀ ਜੋ ਸਹਾਏ, ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿਲਾਏ। ਯੋ। ਅਯੋ ਡਿਫਾਲਟਰ ਲਿਖਾਰੀ। ਹਾਂ, ਸ਼ੁਰੂ ਕੀਤੀ ਮਹਾਰਾਜ ਅੱਜ ਤੱਕ ਚੱਲੀ ਆਈ। ਦਸ਼ਮੇਸ਼ ਪਿਤਾ ਜੀ ਨੇ ਸੋਹਣੀ ਰੀਤ ਜੋ ਚਲਾਈ। ਲੋਕਾਂ ਦੀ ਤਾਂ ਹੋਲੀ ਜਿਹੜੇ ਰੰਗ ਚਿਹਰਿਆਂ ਤੇ ਲਾਉਂਦੇ, ਤਲਵਾਰਾਂ ਨਾਲ ਸਿੰਘ ਹੋਲਾ ਮਹੱਲਾ ਨੇ ਮਨਾਉਂਦੇ। ਲਾ ਕੇ ਝੰਡੇ ਸਾਧਨਾ ਤੇ ਕੀਤੀ ਫੁੱਲ ਆ ਤਿਆਰੀ। ਅਨੰਦਪੁਰ ਸੋਹਣਾ ਸ਼ਹਿਰ ਜਿੱਥੇ ਰੌਣਕ ਆ ਭਾਰੀ। ਨਾਲ ਚੰਡੀ ਨੀਲੇ ਬਾਣੇ ਸ਼ਸਤਰ ਕੱਢਦੇ, ਪ੍ਰਸ਼ਾਦ ਪੀ ਕੇ ਸਿੰਘ ਨੇ ਜੈਕਾਰੇ ਛੱਡਦੇ। ਦਸਾਂ ਗੁਰੂਆਂ ਦੀ ਬਾਣੀ ਜਿੱਥੇ ਸੀਸ ਝੁਕਦਾ, ਦਿਨ ਬਾਣੀ ਤੋਂ ਸ਼ੁਰੂ ਤੇ ਬਾਣੀ ਤੇ ਹੀ ਮੁੱਕਦਾ। ਮਨ ਨੀਵਾਂ ਮੱਤ ਉੱਚੀ ਸਦਾ ਅਣਖਾਂ ਸਿਖਾਈਆਂ, ਲਾਡਲੀਆਂ ਫੌਜਾਂ ਗੁਰੂ ਜੀ ਨੇ ਲਾਡ ਨਾਲ ਸਜਾਈਆਂ। ਜਿੱਥੇ ਅੰਨ੍ਹੀਆਂ ਦਲੇਰੀ ਅੰਨ੍ਹੀ ਬੁੱਧੀ ਜੋ ਸਹਾਏ, ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿਲਾਏ। ਜਿੱਥੇ ਅੰਨ੍ਹੀਆਂ ਦਲੇਰੀ ਅੰਨ੍ਹੀ ਬੁੱਧੀ ਜੋ ਸਹਾਏ, ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿਲਾਏ। ਯੋ।
ਅਯੋ ਡਿਫਾਲਟਰ ਲਿਖਾਰੀ। ਹਾਂ, ਸ਼ੁਰੂ ਕੀਤੀ ਮਹਾਰਾਜ ਅੱਜ ਤੱਕ ਚੱਲੀ ਆਈ। ਦਸ਼ਮੇਸ਼ ਪਿਤਾ ਜੀ ਨੇ ਸੋਹਣੀ ਰੀਤ ਜੋ ਚਲਾਈ। ਲੋਕਾਂ ਦੀ ਤਾਂ ਹੋਲੀ ਜਿਹੜੇ ਰੰਗ ਚਿਹਰਿਆਂ ਤੇ ਲਾਉਂਦੇ, ਤਲਵਾਰਾਂ ਨਾਲ ਸਿੰਘ ਹੋਲਾ ਮਹੱਲਾ ਨੇ ਮਨਾਉਂਦੇ। ਲਾ ਕੇ ਝੰਡੇ ਸਾਧਨਾ ਤੇ ਕੀਤੀ ਫੁੱਲ ਆ ਤਿਆਰੀ। ਅਨੰਦਪੁਰ ਸੋਹਣਾ ਸ਼ਹਿਰ ਜਿੱਥੇ ਰੌਣਕ ਆ ਭਾਰੀ। ਨਾਲ ਚੰਡੀ ਨੀਲੇ ਬਾਣੇ ਸ਼ਸਤਰ ਕੱਢਦੇ, ਪ੍ਰਸ਼ਾਦ ਪੀ ਕੇ ਸਿੰਘ ਨੇ ਜੈਕਾਰੇ ਛੱਡਦੇ। ਦਸਾਂ ਗੁਰੂਆਂ ਦੀ ਬਾਣੀ ਜਿੱਥੇ ਸੀਸ ਝੁਕਦਾ, ਦਿਨ ਬਾਣੀ ਤੋਂ ਸ਼ੁਰੂ ਤੇ ਬਾਣੀ ਤੇ ਹੀ ਮੁੱਕਦਾ। ਮਨ ਨੀਵਾਂ ਮੱਤ ਉੱਚੀ ਸਦਾ ਅਣਖਾਂ ਸਿਖਾਈਆਂ, ਲਾਡਲੀਆਂ ਫੌਜਾਂ ਗੁਰੂ ਜੀ ਨੇ ਲਾਡ ਨਾਲ ਸਜਾਈਆਂ। ਜਿੱਥੇ ਅੰਨ੍ਹੀਆਂ ਦਲੇਰੀ ਅੰਨ੍ਹੀ ਬੁੱਧੀ ਜੋ ਸਹਾਏ, ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿਲਾਏ। ਜਿੱਥੇ ਅੰਨ੍ਹੀਆਂ ਦਲੇਰੀ ਅੰਨ੍ਹੀ ਬੁੱਧੀ ਜੋ ਸਹਾਏ, ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿਲਾਏ। ਯੋ।